ਲਓ ਜੀ, ਆਪਾਂ ਬਲੌਗ ਦੀ ਸ਼ੁਰੂਆਤ ਕਰਦੇ ਹਾਂ ਆਲੂ ਵਾਲੇ ਪਰੌਂਠੇ ਤੋਂ। ਤੇ ਮੈਂ ਆਲੂ ਵਾਲੇ ਪਰੌਂਠੇ ਬਣਾ ਲਏ, ਖਲਾਰਾ ਬਹੁਤ ਪਿਆ ਹੈ ਕਿਚਨ ਦੇ ਵਿੱਚ, ਤੁਹਾਨੂੰ ਦਿਖਾਉਣਾ ਨਹੀਂ, ਮਾਰਨਿੰਗ ਦਾ ਟਾਈਮ ਆ। ਸਾਰਿਆਂ ਨੂੰ ਗੁੱਡ ਮਾਰਨਿੰਗ ਜੀ, ਤੇ ਰੋਟੀ ਖਾ ਕੇ ਮਿਲਦੇ ਹਾਂ, ਠੀਕ ਆ ਜੀ। ਤੇ ਆਲੂ ਵਾਲੇ ਪਰੌਂਠੇ ਬਣਾਏ ਆਪਾਂ ਨੇ ਅੱਜ, ਮੱਖਣ ਨਾਲ ਤੇ ਦਹੀਂ ਨਾਲ ਖਾਵਾਂਗੇ।
ਸਾਡੇ ਘਰੇ ਕਲੱਬ ਟੱਕਣ ਦਾ ਤਰੀਕਾ ਦੇਖੋ।
ਇਹੀ ਹੁੰਦਾ,
ਆਈ ਉੱਤੋਂ।
ਇਹੀ ਹੁੰਦਾ, ਹੋਰ ਕੀ ਹੁੰਦਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ। ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਸਾਰਿਆਂ ਨੂੰ happy new year in advance.
Mummy ਨੇ ਸਾਡੀ ਨੇ ਅੱਜ ਟੋਪੀ ਲੈ ਲਈ।
ਟੋਪੀ ਮੇਰਾ ਸਿਰ ਦੁਖਦਾ ਕੱਲ੍ਹ ਦਾ ਮੇਰਾ ਸਿਰ ਦੁਖਦਾ ਬਹੁਤ।
ਮੈਂ ਆਪਣੇ ਨਾਲ ਹੀ ਧੱਕਾ ਕਰੀ ਜਾਂਦੀ ਸੀ ਅੱਜ।
ਆਪਣੇ ਨਾਲ ਧੱਕਾ ਫਿਰ ਹੁਣ ਕੀ ਕਰਾਂ ਹੋਰ। ਹਾਏ ਕੱਪੜੇ ਕੌਣ ਧੋਊ ਇੰਨੇ, ਹਲੇ ਤਾਂ ਸੁੱਕਣੇ ਪਾਉਣੇ ਨੇ ਹੋਰ। ਅੰਦਰ ਮੰਜੀ ਤੇ ਰੱਖੇ ਹੋਏ ਮੇਰੇ ਕੋਲ ਲਿਆ। ਹਾਂ ਬਹਿ ਨਹੀਂ ਹੁੰਦਾ ਸਭ ਤੋਂ।
ਉਹ ਬੈਠ ਬਾਲ ਬੈਠਦੇ ਥੋੜੀ ਕਰਨਾ ਸਾਹਿਬ, ਉਹ ਤਾਂ ਉੱਤਰ ਬੈਠ ਹੀ ਕਰਨਾ।
ਹਾਂ ਨਾ ਬੈਠ ਬੈਠ ਕੀ ਕਰਨਾ,
ਹਾਂ, ਕੱਤਾ ਹੋਇਆ ਪਿਆ।
ਉਫ ਗੰਦਾ ਹੋਇਆ ਪਿਆ।
ਤੁਸੀਂ ਨੀ ਆਪਣੀ ਚੀਜ਼ਾਂ ਨੂੰ ਸਾਫ਼ ਕਰਦੇ।
ਹਾਏ ਉਹ ਕਰਦੇ ਤਾਂ ਹੈਗੇ ਆ ਭਰਾਵਾ, ਧੁੱਪ ਨਿਕਲਦੀ ਨਹੀਂ ਹੈ, ਕੱਪੜੇ ਸੁੱਕਣਗੇ ਤਾਂ।
ਪਰਸੋਂ ਨਵੇਂ ਸਾਲ।
ਢੇਰਾਂ ਦੇ ਢੇਰ ਕੱਪੜੇ, ਢੇਰਾਂ ਦੇ ਢੇਰ। ਮੈਨੂੰ ਲੱਗਿਆ ਰੱਸੀ ਟੁੱਟ ਗਈ, ਮੈਂ ਲੈ ਲਊ। ਹਾਏ ਹਾਏ ਸਾਰੇ ਧੋਣ ਵਾਲੇ ਹੋ ਗਏ।
ਮੰਮੀ ਤਾਂ ਠਾਕੀ ਹਾਏ ਫੜਿਆ ਹੋਇਆ ਸੀ ਉੱਤੇ।
ਤੈਂ ਕੀ ਕਰਿਆ? ਮੈਨੂੰ ਲੱਗਿਆ ਟੁੱਟ ਗਈ। ਹੱਲੇ ਵੀ ਦੋ ਨੇ,
ਹਾਏ ਹਾਏ,
ਜਗ੍ਹਾ ਨਹੀਂ ਬਚੀ, ਜਗ੍ਹਾ ਨਹੀਂ ਬਚੀ।
ਉੱਤੇ ਤੱਕ ਤਾਂ ਇੰਨੀ ਜਗ੍ਹਾ ਵਧੀਆ। ਆਨ ਹੋ ਗਈ।
ਆਪਣੇ ਆਪ ਕਾਹਤੋਂ ਬੰਦ ਹੋ ਗਈ?
ਹੋ ਜੁੱਤੀ ਉੱਤੀ ਕੋਈ ਵਾਰੀ। ਇਹ ਡੈਡੀ ਦਾ ਫੋਨ ਆ।
ਡੈਡੀ ਤੇਰਾ ਮੈਨੂੰ ਕਹਿੰਦਾ ਛੇਤੀ ਛੇਤੀ ਮੈਨੂੰ ਕੱਪੜੇ ਦੇ ਦੇ। ਮੈਂ ਵੀ ਕਿਹਾ ਵੀ ਚੱਲ ਨਹਾ ਲੈਣਗੇ।
ਮੰਮੀ ਇੱਕ ਬਾਤ, ਡੈਡੀ ਮੰਮੀ ਨੂੰ ਚਾਹ ਪਾ ਦੇ ਦੇ ਦੋ।
ਹਾਂ, ਦਿੰਦੇ ਆ ਬਣਾ ਕੇ ਕੱਖ ਪਾ।
ਡੈਡੀ ਦੀ ਤਾਂ ਬਸ ਹੋਈ ਹੋਈ।
ਨਹਾਉਣ ਨੂੰ ਪਾਣੀ ਵੀ ਗਰਮ ਕਰ ਲਈਏ, 2023 ਦਾ ਐਂਡ ਦਾ ਨਹਾਉਣ ਕਰ ਦਈਏ। ਓਏ ਹੈਪੀ ਨਿਊ ਇਅਰ ਜੀ ਸਾਰਿਆਂ ਨੂੰ ਐਡਵਾਂਸ ਵਿੱਚ ਮੇਰੇ ਵੱਲੋਂ, ਕਿਉਂਕਿ ਮੈਂ
ਇਹ ਬਣਾ ਕੇ ਟੋਟੇ ਕੋਲ ਕਰ ਲੂ ਅੱਜ ਇਸ ਲਈ।
ਆਪਾਂ 2023 ਨੂੰ ਅੱਜ ਕਰ ਦੇਣਾ ਹੈ ਰਾਤ ਨੂੰ Bye bye.
ਬਾਏ ਬਾਏ।
ਤੇ
ਚਾਹ 2023
24 ਨੂੰ ਲਿਆਉਣਾ ਖਿੱਚ ਕੇ ਘਰੇ।
24 ਲੈ ਕੇ ਆਉਣਾ ਆਪਾਂ ਨੇ ਖਿੱਚ ਕੇ ਘਰੇ। ਹੈ ਖਿੱਚ ਕੇ ਲੈ ਕੇ ਆਉਣਾ, ਮੈਂ ਤਾਂ ਪਿਆਰ ਦੇ ਨਾਲ ਕਹਿ ਦੇਣਾ ਉਹਨੂੰ ਵੀ 2024 ਆ ਜਾ।
ਉਹਨੂੰ ਕਹਿਣਾ ਜੀ ਜੀ ਆਇਆਂ ਨੂੰ।
ਮਿੱਠੀਆਂ ਕਰਦੇ ਲੈ ਧਿਆਨ।
ਹੈ
ਉਹਨੂੰ ਕਹਿਣਾ ਜੀ ਆਇਆਂ ਨੂੰ।
ਹਾਂ, 2024 ਨੂੰ ਪਿਆਰ ਨਾਲ ਕਹਿਣਾ ਜੀ ਆਇਆਂ ਨੂੰ, ਖਿੱਚਣਾ ਤਾਂ ਕਾਹਨੂੰ ਆ ਫਿਰ ਸਾਰਾ ਸਾਲ ਵਿਚਾਰਾ।
ਜੀ ਜੀ ਆਓ ਜੀ ਜੀ ਜਾਇਆਂ ਨੂੰ।
ਆਓ ਜੀ ਜੀ ਆਇਆਂ ਨੂੰ।
ਸਾਰਿਆਂ ਲਈ ਨਵਾਂ ਸਾਲ ਖੁਸ਼ੀਆਂ ਖੇੜੇ ਤਰੱਕੀਆਂ ਲੈ ਕੇ ਆਵੇ।
ਗੱਲ ਤਾਂ ਸਹੀ ਆ। ਪ੍ਰਮਾਤਮਾ ਸਾਰਿਆਂ ਦੀਆਂ ਜਿੰਨੀਆਂ ਵੀ ਦਿਲ ਦੀਆਂ ਮਨੋਕਾਮਨਾ ਨੇ ਵੀ ਹੁਣ ਤੱਕ ਜਿਹੜੀਆਂ, ਜਿਵੇਂ ਮੇਰੀਆਂ ਬਹੁਤ ਨੇ, ਰੱਬ ਨੇ ਹੁਣ ਮੇਰੀ ਅਰਜ਼ੀ ਚੱਕੀ ਜਾਵੇ,
ਮੇਰੀ ਬਾਤ ਨੇ ਮੈਂ ਨਹੀਂ ਅੱਜ ਪਹਿਲਾਂ ਰੱਖੇ
ਸਾਰਿਆਂ ਦੇ ਪਰਿਵਾਰ 'ਚ
ਖੁਸ਼ੀਆਂ ਰਹਿਣ। ਤੇ ਆਪਾਂ ਬੈਠ ਕੇ ਗੱਲ ਕਰਦੇ ਆ।
ਖੁਸ਼ੀਆਂ ਤਰੱਕੀਆਂ ਬਖਸ਼ੇ।
ਮੈਨੂੰ ਨਾ ਜੁਝਾਰ ਨੇ ਪਰਸੋਂ ਦਾ ਕਿਹਾ ਹੋਇਆ ਵੀ ਮੰਮਾ ਆਪਾਂ ਨੇ ਨਾ ਖੱਟੀਆਂ ਮਿੱਠੀਆਂ ਯਾਦਾਂ ਦੀ ਵੀਡੀਓ ਬਣਾਉਣੀ ਆ, 2023 ਆਪਾਂ ਨੂੰ ਕੀ ਦੇ ਕੇ ਗਿਆ, ਕੀ ਲੈ ਕੇ ਗਿਆ। ਤੇ ਮੈਂ ਖੱਟੀਆਂ ਮਿੱਠੀਆਂ ਯਾਦਾਂ ਲੱਭਦੀ ਸੀ, ਮੈਂ ਕਾਪੀ ਪੈਨ ਚੱਕਿਆ, ਮੈਂ ਕਿਹਾ ਖੱਟੀਆਂ ਮਿੱਠੀਆਂ ਯਾਦਾਂ ਲੱਭਦੀ ਆ ਮੈਂ। ਜੁਝਾਰ ਉੱਥੇ ਕੀ ਲੱਭਿਆ ਆਪਾਂ ਨੂੰ?
ਖੱਟੀਆਂ
ਸਾਰੀਆਂ ਖੱਟੀਆਂ।
ਮਿੱਠੀਆਂ ਹੈਗੀਆਂ।
ਸੱਚੀ ਗੱਲ ਆ, ਮਿੱਠੀ ਕੋਈ ਇੱਕ ਵੀ ਯਾਦ ਨਹੀਂ ਲੱਭੀ 2023 ਦੀ।
ਮੈਂ ਨਹੀਂ ਮਿੱਠੀ ਆ, ਮੈਂ ਨਹੀਂ ਮਿੱਠੀ ਆ ਟ੍ਰਿਪ ਦੀ।
ਨਵੇਂ ਸਾਲ ਨੂੰ ਸਾਡੀ ਹੋਇਆ ਗੀਜ਼ਰ ਦੀ ਟੂਟੀ ਖਰਾਬ, ਗਰਮ ਪਾਣੀ
ਹਾਂ, ਨਵੇਂ ਸਾਲ 2023 ਨੇ ਮੈਨੂੰ ਦੁੱਖ ਬੜੇ ਦਿੱਤੇ ਆ, ਬਾਹਲੇ ਦੁੱਖ ਦਿੱਤੇ।
ਮੰਮੀ ਪੈ ਜਾ ਮੰਮੀ
ਲਓ ਜੀ, ਅਸੀਂ ਬੈਠ ਗਏ ਆ ਪੂਰੇ ਐਨ ਰਜਾਈਆਂ 'ਚ।
ਰਜਾਈਆਂ 'ਚ।
ਮੇਰੇ ਕਰਮਾਂ 'ਚ ਤਾਂ ਬਹੁਤ ਘੱਟ ਹੁੰਦੀ ਆ। ਮੈਂ ਇਹਨਾਂ ਨੂੰ ਕਿਹਾ ਵੀ ਤੁਹਾਡੇ ਕਰਮਾਂ 'ਚ ਮੈਂ ਆ ਤਾਂ ਤੁਹਾਡੇ ਕਰਮਾਂ 'ਚ ਰਜਾਈ ਆ।
ਆਏ ਓਏ ਦੇ ਦੇ ਮੰਮੀ,
ਲੈ
ਨਹਾ ਧੋ ਕੇ ਸਰਦਾਰ ਜੀ ਆਰਾਮ ਨਾਲ ਆ ਕੇ ਰਜਾਈ 'ਚ ਵੜ ਜਾਂਦੇ ਨੇ। ਮੈਨੂੰ ਨਹਾਉਣ ਤੋਂ ਪਹਿਲਾਂ ਵੀ ਟੈਨਸ਼ਨ ਹੁੰਦੀ ਆ, ਹਾਏ ਕੰਮ ਹੋ ਕੰਮ, ਹਨਾ।
ਮੰਮੀ ਦੇ ਦੇ ਮਾਈ ਜੀ
ਨਹਾਉਣ ਤੋਂ ਬਾਅਦ ਵੀ ਟੈਨਸ਼ਨ ਹੁੰਦੀ ਆ ਵੀ ਹੁਣ ਆਹ ਕਰਨਾ, ਉਹ ਕਰਨਾ, ਉਹ ਕਰਨਾ।
ਕੰਮ ਨਿਮੇੜ ਕੇ ਬੈਠੀ ਦਾ।
ਕੰਮ ਨਿਬੇੜ ਕੇ ਹੁਣ ਲੜਾਈ ਹੋਈ ਆ ਸਾਡੀ ਹੁਣ ਜ਼ਬਰਦਸਤ।
ਆ ਜਾ ਓਏ।
ਦੁੱਧ ਦਾ ਕੰਮ ਘੱਟ ਆ ਜੀ ਹੁਣ।
ਕੋਈ ਨੀ।
ਇਸ ਵਾਰ ਅਸੀਂ ਰਜਾਈਆਂ ਦੇ ਵਿੱਚ ਪਤਾ ਕਿ ਕਿਉਂ ਬੈਠੇ ਆ, ਹਨਾ। ਪਿਛਲੇ ਸਾਲ ਸਾਨੂੰ ਰਾਤ ਦੇ 10-10 ਵਈ ਵੱਜਦੇ ਸੀਗੇ
ਮਿੱਠੀ ਤੇ ਚਮਕੀ ਸੀਗਾ ਪਿਛਲੇ ਸਾਲ ਸਾਡੇ ਕੋਲ।
ਪਸ਼ੂਆਂ ਦੇ ਵਿੱਚ, ਜਦੋਂ ਆਪਣੇ ਨਿੱਕੇ ਬੱਚੇ ਸੀ ਦੋ, ਤੇ ਪਸ਼ੂਆਂ ਦੇ ਵਿੱਚ ਸਾਨੂੰ ਜਾਣੀ ਕਿ ਅਸੀਂ ਹੁਣ ਤੁਹਾਡੇ ਨਾਲ ਖੱਟੀਆਂ ਮਿੱਠੀਆਂ ਯਾਦਾਂ ਸ਼ੇਅਰ ਕਰਨ ਲੱਗੇ ਆ। ਤੇ ਸਾਰਿਆਂ ਨਾਲੋਂ ਮਿੱਠੀ ਯਾਦ ਇਹੀ ਆ ਵੀ ਆਪਣੇ ਮੇਰੀ ਕਿਸਮਤ ਦੇ ਵਿੱਚ ਮਿੱਠੀ ਆ
ਖੱਟੀ ਇਹ ਸੀਗੀ ਵੀ ਸਾਡੇ 1 ਤਰੀਕ ਨੂੰ ਸਾਰੇ ਗੱਡੀ ਥੱਲੇ ਪਾਣੀ, ਗਰਮ ਟੂਟੀ ਦਾ ਪਾਈਪ
ਘਰ ਦੇ ਲੋ
ਲੰਮੇ ਸਾਲ ਨੂੰ
ਲੀਕ ਹੋ ਗਿਆ ਸੀ।
ਵੀ ਜੇ ਜਾਣੀ ਕਿ 10 ਮਿੰਟ ਧਿਆਨ ਨਾਲ ਨਾ ਦਿੰਦੇ ਨਾ, ਵੀ ਸਾਰੇ ਘਰ ਦੇ ਵਿੱਚ ਪਾਣੀ ਓ ਪਾਣੀ ਹੋ ਜਾਣਾ ਸੀਗਾ।
ਉਹ ਤਾਂ ਮੈਂ ਦੇਖ ਲਿਆ,
ਹਾਂ, ਵੀ ਜੁਝਾਰ ਨੇ ਦੇਖ ਲਿਆ, ਕਹਿੰਦਾ ਪਾਣੀ ਕਿੱਥੋਂ ਆਉਂਦਾ ਮੰਮਾ, ਕਿਚਨ ਦੇ ਵਿੱਚ ਪਾਣੀ ਆ, ਪੌੜੀ।
ਅਸੀਂ ਮੂੰਹ ਧੋਣ ਤੋਂ ਵੀ ਹੁਣ ਔਖੇ ਆ।
ਹੁਣ ਅਸੀਂ ਗਰਮ ਪਾਣੀ ਨਾਲ ਮੂੰਹ ਧੋਣ ਤੋਂ ਵੀ ਔਖੇ,
ਪਾਈਪ ਲਗਾ ਨਹੀਂ ਸਕਦੇ
ਠੰਡੇ ਪਾਣੀ ਨਾਲ ਮੂੰਹ ਧੋਣਾ ਬਹੁਤ ਔਖਾ। ਵੀ ਹੁਣ ਮੇਰੀ ਤਾਂ ਆਦਤ ਬਣ ਗਈ, ਕਿਉਂਕਿ ਮੈਂ ਤਾਂ ਹਨਾ ਸਾਰਾ ਕੰਮ ਤੁਹਾਨੂੰ ਪਤਾ, ਕੱਪੜੇ ਵੀ ਪਾਣੀ ਨਾਲ ਧੋਣੇ ਆ, ਭਾਂਡੇ ਵੀ ਪਾਣੀ ਨਾਲ। ਮੈਂ ਤਾਂ ਹੁਣ ਫਿਰ ਹੁਣ ਜਿਵੇਂ ਕੀ ਕਰੀਏ, ਜਿਵੇਂ ਕਹਿੰਦੇ ਚਲੋ ਜਾਂਦੀ ਵਾਰ ਨੂੰ ਸ਼ੁਕਰੀਆ ਕਹਿ ਕੇ ਵਾਹਿਗੁਰੂ ਦਾ ਵੀ ਕੰਮ ਕਰ ਲਈਦਾ ਵੀ ਹੁਣ ਭਾਈ ਕਰਨਾ ਹੀ ਪੈਣਾ, ਹਨਾ। ਤੇ ਸਾਰਿਆਂ ਨਾਲੋਂ ਮਿੱਠੀ ਜਿਹੜੀ ਸਭ ਤੋਂ ਵੀ ਮਿੱਠੀ, ਸਭ ਤੋਂ ਮਿੱਠੀ ਮੇਰੀ ਲਾਈਫ ਦੇ ਵਿੱਚ ਪਤਾ ਕੀ ਆ?
ਉਹਦੀ ਗਰਮੀਆਂ
ਇੱਕ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ, ਇਹਨਾਂ ਨੂੰ ਵੀ ਨਹੀਂ ਪਤਾ ਹੋਣੀ, ਮੈਂ ਦੱਸਦੀ ਆ।
ਬਈ ਜਿਹੜੀ ਆਪਣੀ ਝੋਟੀ ਸੂਈ ਹੈ ਨਾ ਲੁਸਨ, ਜਿਹਨੂੰ ਮੈਂ ਕਹਿੰਦੀ ਹੁੰਦੀ ਹਾਂ ਲੁਸਨਪ੍ਰੀਤ, ਜਿਹੜੀ ਆਪਣੀ ਮੱਝ ਜਾਣੀ ਕਿ ਹੁਣ ਦੁੱਧ ਦਿੰਦੀ ਆ, ਉਹ ਪਹਿਲੇ ਸੂਏ ਝੋਟੀ ਸੂਈ। ਤੇ ਜਦੋਂ ਜਾਣੀ ਉਹ ਨਿੱਕੀ ਜਿਹੀ ਸੀਗੀ, ਜਦੋਂ ਆਪਾਂ ਮੱਝ ਲਿਆਂਦੀ, ਮੱਝ ਵੀ ਜਾਣੀ ਕਿ ਉਹ ਨਿੱਕੀ ਜਿਹੀ ਸੀਗੀ, ਮਹੀਨੇ 2 ਕੁ ਮਹੀਨੇ ਦੀ, ਇਹੋ ਜਿਹੀ ਉਹ ਠੰਡ ਪੈਂਦੀ ਸੀ ਜਿੱਦਾਂ ਹੁਣ ਪੈਂਦੀ ਆ। ਉਹਦਾ ਵੀ ਜਨਮ ਅਕਤੂਬਰ ਦਾ ਆ, ਉਹ ਦਸੰਬਰ ਦੇ ਵਿੱਚ ਠੰਡ ਦੇ ਵਿੱਚ ਆ ਕੇ ਉਹ ਪੂਰੀ ਜਾਣੀ ਆਕੜ ਗਈ ਸੀਗੀ। ਆ ਸਰਦਾਰ ਸਾਹਿਬ ਨੇ ਪਤਾ ਮੈਨੂੰ ਕੀ ਕਿਹਾ, ਤੜਕੇ ਦੇ 4 ਵਜੇ ਹੋਏ ਤੇ ਮੈਨੂੰ ਕਹਿੰਦੇ ਆ ਕੇ, ਪਹਿਲਾਂ ਤਾਂ ਮੈਂ ਪਈ, ਇਹ ਉੱਠ ਖੜਦੇ ਆ ਮੇਰੇ ਤੋਂ ਪਹਿਲਾਂ, ਇਹਨਾਂ ਦੀ ਡਿਊਟੀ ਆ ਵੀ ਇਹ ਉੱਠ ਖੜਦੇ ਆ, ਚਾਹੇ ਮੇਰੇ ਤੋਂ ਘੰਟਾ ਪਹਿਲਾਂ ਉੱਠ ਖੜਨ, ਚਾਹੇ ਅੱਧਾ ਘੰਟਾ, ਚਾਹੇ 10 ਮਿੰਟ, ਜਾਣੀ ਉੱਠਣਾ ਸਭ ਤੋਂ ਪਹਿਲਾਂ ਇਹਨਾਂ ਨੇ ਆ, ਹਨਾ। ਇਹ ਮੈਨੂੰ ਉੱਠ ਕੇ ਆ ਕੇ ਕਹਿੰਦੇ ਕੱਟੀ ਤਾਂ ਦੇਖੀ ਆਕੜੀ ਪਈ ਆ। ਤੇ ਮੈਂ ਉਸੇ ਟਾਈਮ ਉੱਠੀ ਭੱਜੀ, ਆਪਦੀ ਰਜਾਈ ਰਜੂਈ ਸਿੱਟ ਕੇ ਮੈਂ ਜਾ ਕੇ ਉਹਨੂੰ ਦੇਖਿਆ, ਹਨਾ, ਉਹ ਵਿਚਾਰੀ ਆਏ ਪਈ। ਮੈਂ ਉੱਥੇ 5 ਮਿੰਟ ਬੈਠੀ ਰਹੀ। ਇਹ ਮੈਨੂੰ ਕਹਿੰਦੇ ਉੱਠ ਖੜ ਇੱਥੋਂ, ਹੁਣ ਕੁਛ ਨਹੀਂ ਹੈਗਾ ਇੱਥੇ। ਮੈਂ ਕਿਹਾ ਨਹੀਂ ਵੀ ਐਂ ਤਾਂ ਨਹੀਂ ਹੋ ਸਕਦਾ। ਚਲੋ ਮੈਂ ਆਪਦਾ ਜਿੰਨੇ ਵੀ ਉਪਾਅ ਸੀਗੇ ਮੈਂ ਉਹਦੇ ਕਰੇ। ਅੱਧੇ ਕੁ ਘੰਟੇ ਦੇ ਵਿੱਚ ਵਿੱਚ ਉਹ ਥੋੜ੍ਹੀ ਜਿਹੀ ਕੁਛ ਠੀਕ ਹੋਈ, ਹਨਾ।
ਧੂਣੀ ਲਾਈ ਉੱਥੇ।
ਹਾਂ, ਉੱਥੇ ਧੂਣੀਆਂ ਲਾਈਆਂ ਉਹਨੂੰ, ਜਿੰਨਾ ਮੈਂ ਜੁਝਾਰ ਉਹਨਾਂ ਨੂੰ ਦੁੱਧ ਪਾਣੀ ਗਰਮ ਕਰਕੇ ਰੱਖਿਆ, ਉਹਦੇ ਵਿੱਚ ਜਿੰਨੇ ਵੀ ਸਾਰੇ ਮਸਾਲੇ ਮਸੂਲੇ ਪਾ ਕੇ ਲੈ ਗਈ, ਉਹਦੇ ਅੰਦਰ ਸਿੱਟਤਾ ਜਾ ਕੇ, ਹਨਾ।
ਮੱਝ ਬਹੁਤ ਕਪੱਤੀ ਹੈ, ਪਰ ਦੁੱਧ ਦੇਤਾ ਉਹਨੇ।
ਹਾਂ, ਫੇਰ ਭਾਈ ਚਲੋ ਸਾਰਾ ਕੁਝ ਹੋਇਆ ਬੀਤਿਆ, ਡਾਕਟਰ ਨੂੰ ਸੱਦਿਆ, ਟੀਕੇ ਟੂਕੇ ਲਵਾਏ। ਡਾਕਟਰ ਕਹਿੰਦਾ ਵੀ ਮੇਰੇ ਰਣਜੀਤ ਸਿੰਘ ਹੱਥ ਖੜੇ ਨੇ, ਜਿੰਨੇ ਮੇਰੇ ਕੋਲ ਟੀਕੇ ਸੀਗੇ ਮੈਂ ਲਾਤੇ, ਵੀ ਤੁਸੀਂ ਕਾੜਿਆਂ ਤੇ ਡਿਪੈਂਡ ਰਹੋ, ਹਨਾ, ਕਾੜੇ ਦੇਈ ਜਾਓ ਉਹਨੂੰ, ਕਾੜਾ ਨਾ ਬੰਦ ਕਰਿਓ। ਭਾਈ ਆਪਾਂ ਉਹਨੂੰ ਦਿਹਾੜੀ ਦੇ 2 2 3 3 4 4 ਕਾੜੇ ਦਿੱਤੇ। ਤੇ ਇਹ ਆ ਮੇਰੀ ਮਿੱਠੀ ਯਾਦ, ਅੱਜ ਉਹ ਸਾਡਾ ਢਿੱਡ ਪਾਲ ਰਹੀ ਆ ਤੇ ਦੁੱਧ ਦੇ ਰਹੀ ਆ, ਅਸੀਂ ਦੁੱਧ ਪੀ ਰਹੇ ਆ।
ਮੱਖਣੀ
ਮੈਂ ਉਹ ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰ ਕਰਦੀ ਆ ਵੀ ਉਹ ਮੇਰੀ ਕਿਸਮਤ ਦੇ ਵਿੱਚ ਸਾਰਿਆਂ ਨੂੰ ਮਿੱਠੀ ਯਾਦ ਆ।
ਜੋ ਪਰਮਾਤਮਾ ਜੀ ਨੂੰ ਰੱਖੇ ਉਹਨੂੰ ਕੌਣ ਮਾਰੇ।
ਹਾਂ, ਤੁਸੀਂ ਯਕੀਨ ਮੰਨੋ ਜਮਾਂ ਹੀ ਆਕੜੀ ਪਈ ਸੀ, ਜਮਾਂ ਹੀ ਉਹਦੇ ਵਿੱਚ ਇੱਕ ਵੀ ਸਾਹ ਆਪਾਂ ਕਹਿ ਸਕਦੇ ਨਾ ਵੀ ਹੈ ਨਹੀਂ ਸੀਗਾ। ਪਰਮਾਤਮਾ ਨੇ ਉਹਦੇ ਵਿੱਚ ਸਾਹ ਪਾਏ, ਉਹਨੂੰ ਦੁਬਾਰਾ ਖੜੀ ਕੀਤਾ।
ਉਹਦਾ ਸਿੰਗ ਟੁੱਟ ਗਿਆ, ਸਾਨੂੰ ਕਦੇ ਮਹਿਸੂਸ ਨਹੀਂ ਹੋਇਆ ਵੀ ਉਹਦਾ ਸਿੰਗ ਟੁੱਟਿਆ।
ਜਦੋਂ ਉਹਦਾ ਸਿੰਗ ਟੁੱਟਿਆ ਨਾ, ਫਿਰ ਉਹ ਮੈਨੂੰ ਪਤਾ ਨਾ ਇਹਨਾਂ ਨੂੰ ਕੀ ਮਹਿਸੂਸ ਹੋਣਾ ਸੀ। ਇੰਨੀਆਂ ਮੈਨੂੰ ਇਹਨਾਂ ਨੇ ਗਾਲਾਂ ਕੱਢੀਆਂ ਬਈ।
ਖੂਨ ਖੂਨ ਨਿਕਲਿਆ ਸੀ ਇੱਧਰ।
ਜੁਝਾਰ ਨੇ ਮੈਨੂੰ ਆ ਕੇ ਦੱਸਿਆ ਉਹ ਜਵਾਕੜੀ ਨੇ ਦੁੱਖ ਬਹੁਤ ਕੱਟਿਆ, ਉਹਦਾ ਸਿੰਗ ਟੁੱਟ ਗਿਆ। ਜੁਝਾਰ ਨੇ ਮੈਨੂੰ ਆ ਕੇ ਮੰਮਾ, ਹਾਂ ਮਿਸਤਰੀ ਲੱਗਿਆ ਸੀ, ਬਾਹਰ ਬੰਨਤੀ ਸੀਗੀ, ਮੰਮਾ ਲੁਸਨ ਦੇ ਬਲੱਡ ਹੀ ਬਲੱਡ ਹੋ ਗਿਆ ਇੰਨਾ।
ਆਪਣੇ ਮਿਸਤਰੀ ਰੱਖਿਆ ਹੋਇਆ ਸੀ ਉਦੋਂ ਦੀ।
ਮੈਂ ਕਿਹਾ ਬਲੱਡ ਹੋ ਗਿਆ ਕਿੱਥੋਂ? ਮੈਂ ਭੱਜ ਕੇ ਗਈ, ਜਾ ਕੇ ਦੇਖਿਆ ਪੂਰੀ ਸਾਰਾ ਉਹਦਾ ਸਿੰਗ ਟੁੱਟਿਆ ਨਾ, ਉਹ ਖੜੇ ਸਾਹੋ ਸਾਹ ਰਾਟ ਪਾਈ ਜਾਵੇ, ਰਾਟੇ ਪਾਈ ਜਾਵੇ, ਰਾਟੇ ਪਾਈ ਜਾਵੇ।
ਏਦਾਂ ਦਾ ਖੋਹ ਲੈ ਲਿਆਉਂਦਾ ਮੈਂ ਰਾਟ ਪਾਉਣ।
ਮੈਂ ਜਦੋਂ ਬਾਹਰ ਗਈ, ਇਹਨਾਂ ਨੇ ਉਹਨੂੰ ਦੇਖਦੇ ਦੇਖਦੇ ਜਦੋਂ ਇਹਨਾਂ ਦੀ ਨਿਗਾਹ ਮੈਂ ਪੈ ਗਈ, ਇਹਨਾਂ ਨੇ ਕੱਟੀ ਛੱਡਤੀ ਗਾਲਾਂ ਕੱਢਣੋਂ, ਕੁੱਟਣੋਂ, ਪਤਾ ਨਹੀਂ ਕੀ ਕਰਨੋਂ, ਮੈਨੂੰ ਨਹੀਂ ਪਤਾ। ਇਹਨਾਂ ਨੇ ਮੈਨੂੰ ਇੰਨੀਆਂ ਗਾਲਾਂ ਕੱਢੀਆਂ ਬਈ ਵੀ ਦੱਸ ਮੇਰਾ ਕੀ ਕਸੂਰ ਸੀਗਾ, ਉਹਦਾ ਸਿੰਗ ਟੁੱਟ ਗਿਆ। ਮੈਂ ਫਿਰ ਇਹਨਾਂ ਨੂੰ ਸ਼ਾਂਤ ਸੁਭਾਅ ਹੋਇਆ ਪੁੱਛਿਆ, ਮੈਂ ਕਿਹਾ ਮੇਰਾ ਕੀ ਕਸੂਰ ਸੀ, ਮੈਂ ਤੋੜਿਆ ਸੀ?
ਇਹਨੇ ਰੱਖੀ ਆ। ਮੈਂ ਕਿਹਾ ਜਿੱਥੇ ਮਰਜ਼ੀ ਖੋਲ ਦੇ ਸੰਗਲ, ਮੈਂ ਰੱਖੀ ਆ, ਦੱਸ ਮੈਂ ਕੀ ਕਰਦੀ ਆ ਉਹਦਾ ਰੱਖ ਕੇ।
ਉਹ ਤਾਂ ਰੱਖੀ ਵੀ ਕੀ ਹੋਇਆ, ਮੈਂ ਨਹੀਂ ਕਰੇ ਪਤਾ ਸੀ।
ਨਾ ਹਾਂ ਬਈ, ਨਾ ਤਾਂ ਮੈਂ ਉਹਨੂੰ ਕਿਤੋਂ ਮੰਗਵਾਇਆ ਹਨਾ ਵੀ ਮੈਂ ਆਨਲਾਈਨ, ਨਾ ਮੈਂ ਗਿਫਟ, ਹਾਂ ਨਾ ਤਾਂ ਮੈਂ ਉਹ ਕਿਸੇ ਤੋਂ ਗਿਫਟ ਲਿਆ ਸੀ ਹੈ, ਨਾ ਮੈਨੂੰ ਕਿਸੇ ਨੇ ਗਿਫਟ ਕੀਤਾ ਸੀ, ਨਾ ਮੈਂ ਵੀ ਨਾ ਉਹ ਮੈਂ ਪੇਕਿਆਂ ਤੋਂ ਮੰਗਾਈ ਸੀ, ਨਾ ਮੈਂ ਉਹ ਸਹੁਰਿਆਂ ਤੋਂ ਲਈ ਸੀ।
ਕਿੱਥੇ ਉਹ ਦਵਾਈ ਨਾਲ ਕਿੱਥੇ ਆਰਾਮ ਆਇਆ ਉਹਨੂੰ, ਪੱਟੀ ਖੋਲ ਕੇ ਉਹ ਤਾਂ ਤੇਲ ਤੂਲ ਪਾਇਆ ਵਾ।
ਇਹ ਮੱਝ ਮੁੱਲ ਲੈ ਕੇ ਆਏ ਸੀ, ਉਹਦੇ ਨਾਲ ਆਈ ਸੀ ਹੈ, ਉਹ ਮੱਝ ਦੇ ਨਾਲ ਆਈ ਸੀ ਭਾਈ, ਉਹਦੀ ਇਹਨੇ ਕੱਟੀ ਸੀਗੀ।
ਇਹ ਫਾਰਮ ਤੋਂ ਆਈ ਸੀ, ਇਹ ਫਾਰਮ ਤੋਂ ਆਈ ਸੀ।
ਪਰਮਾਤਮਾ ਨੇ ਮੋੜੀ।
ਹੁਣ ਜਦੋਂ ਇਹ ਚੋਂਦੇ ਹੁੰਦੇ ਆ, ਮੈਂ ਇਹਨਾਂ ਨੂੰ ਰੋਜ਼ ਕਹਿੰਦੀ ਆ ਵੀ ਉਹੀ ਆ ਜਿਹਨੂੰ ਕਹਿੰਦੇ ਸੀ ਜਾ ਇੱਥੋਂ ਕੁਛ ਨਹੀਂ ਹੈਗਾ। ਤੇ ਹਾਂਜੀ, ਤੇ ਹੋਰ ਸਾਰਿਆਂ ਨੂੰ ਖੱਟੀ ਯਾਦ, ਬਸ ਖੱਟੀਆਂ ਬਹੁਤ ਨੇ। ਆਪਣਾ ਚੈਨਲ ਗਿਆ 2000,
ਯਾਦਾਂ ਗਈਆਂ ਉਸ ਕੱਟੀ ਦੀਆਂ।
ਬਹੁਤ ਜ਼ਿਆਦਾ ਵੀਡੀਓ ਤੇ ਉਹ ਲੁਸਨ ਤੋਂ ਬਾਅਦ ਫਿਰ ਇੱਕ ਸ਼ੀਨੂ ਆਇਆ ਹਨਾ, ਜਿਵੇਂ ਹੁਣ ਮਿੱਠੀ ਮੇਰੇ ਨਾਲ ਪਿਆਰ ਕਰਦੀ ਆ, ਉਹ ਵੀ ਇੱਕਣੇ ਕੱਟਾ ਸੀਗਾ, ਉਹ ਵੀ ਇਦਾਂ ਹੀ ਪਿਆਰ ਕਰਦਾ ਸੀ।
ਤੋੜਦਾ ਹੀ ਨਹੀਂ ਉੱਤਾ ਸੀ, ਕਟੀਜ ਕਟੀਜ
ਉਹਦਾ ਐ ਪੈ ਜਾਣਾ ਪੈਰਾਂ ਤੇ ਸੌਂ ਜਾਣਾ।
ਉਹ ਮੇਰੀ ਗੋਦੀ 'ਚ ਸੌਂਦਾ ਹੁੰਦਾ ਸੀ, ਜਿੰਨਾ ਟਾਈਮ ਮੈਂ ਉਹਨੂੰ ਗੋਦੀ 'ਚ ਨਾ ਪਾਉਣਾ, ਉਹਨੇ ਮੈਨੂੰ ਬਸ ਰਾਟ ਪਾਈ ਜਾਣਾ ਵੀ ਆ ਜਾ ਉਰੇ, ਆ ਜਾ ਉਰੇ ਹਨਾ। ਤੇ ਫਿਰ ਆਪਣਾ ਚੈਨਲ ਗਿਆ ਹਨਾ, ਮੈਂ ਬਹੁਤ ਰੋਈ, ਬਹੁਤ ਜ਼ਿਆਦਾ। Thank you ਤੁਹਾਡਾ, ਮੈਂ ਦੁਬਾਰਾ ਚੈਨਲ ਬਣਾਇਆ, ਤੁਸੀਂ ਮੈਨੂੰ ਹੌਸਲਾ ਦਿੱਤਾ ਵੀਡੀਓ ਬਣਾਉਣ ਦਾ, ਬਹੁਤ ਬਹੁਤ thanks ਤੁਹਾਡਾ, ਤੁਸੀਂ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ ਤੇ ਇਦਾਂ ਹੀ ਦਿੰਦੇ ਰਹੋ ਅੱਗੇ ਵੀ ਹਨਾ। ਤੇ ਹੋਰ ਕਿਹੜੀ ਮਿੱਠੀ ਜ਼ਿਆਦਾ, ਖੱਟੀਆਂ ਜ਼ਿਆਦਾ ਨੇ, ਮਿੱਠੀ ਤਾਂ ਬਸ ਇੱਕ ਅੱਧੀ ਹੋਈ ਸੀਗੀ, ਉਹ ਤੁਹਾਡੇ ਨਾਲ ਸ਼ੇਅਰ ਕਰ ਲਈ।
ਮਿੱਠੀਆਂ ਯਾਦ ਛੱਲੀਆਂ ਬੀਜੀਆਂ ਅਸੀਂ, ਮਿੱਠੀਆਂ ਮਿੱਠੀਆਂ ਛੱਲੀਆਂ ਖਾਧੀਆਂ।
ਹਾਂ ਮਿੱਠੀਆਂ ਖਾਧੀਆਂ, ਉਹ ਛੱਲੀਆਂ ਨੇ ਵੀ ਮੇਰੇ ਤਾਂ ਗਾਲਾਂ ਹੀ ਪੈਂਦੀਆਂ ਨੇ ਇਸਦੇ ਆ। ਤੇ ਸਾਨੂੰ ਵੀ ਸ਼ੌਂਕ ਚੜਿਆ ਹਨਾ ਵੀ ਉਹਨਾਂ ਨੇ ਲੱਖ ਦੀ ਕੱਢ ਲਈ, ਉਹਨਾਂ ਨੇ 1.5 ਲੱਖ ਦੀ ਕੱਢ ਲਈ।
ਆ ਬਸ ਲੋਕ
ਜਿੰਨੀ ਇਨਕਮ ਹੋਈ ਉਹ ਸਾਰੇ ਇਹ ਲਾਣੇਦਾਰਨੀ ਕੋ ਗਈ। ਇਹ ਮਿੱਠੀ ਯਾਦ ਆ ਜੀ।
ਕਿਉਂ ਮੈਂ ਮਿਹਨਤ ਕਰੀ ਸੀ
ਇਹ ਮੇਰੇ ਕੋਲ ਦੀ ਆ, ਮੇਰੇ ਕੋਲ ਦੀ ਆ।
ਸਾਡੀ ਮੱਕੀ ਮਿੱਠੀ ਰਹੀ।
ਜੁਝਾਰ ਕੋ ਵੀ, ਉਹ ਤੁਹਾਨੂੰ ਪਤਾ ਹੀ ਆ, ਆਪਾਂ ਹਨਾ ਵੀਡੀਓ ਬਣਾਈ ਸੀਗੀ, ਠੇਕੇਦਾਰ ਨੇ ਵੀ ਹੜੱਪ ਲਏ ਸੀ ਪੈਸੇ, ਸਾਰੇ ਆਪਣੇ ਕੋਲ ਹੀ ਆ, ਮੇਰੇ ਜੁਝਾਰ ਕੋਲ ਹੀ ਗਏ, ਇਹ ਦੋ ਬੰਦਿਆਂ ਕੋਲ ਨਹੀਂ ਗਏ ਹੈਗੇ। ਕਿਉਂ ਜਿਹੜੇ ਰੋਜ਼ ਨਹੀਂ, ਅੱਜ ਸਵੇਰੇ ਮੈਨੂੰ ਯਾਦ ਆਉਂਦੇ 20, ਇੱਕ ਮਿੰਟ, ਇਹ 20,000 ਰੁਪਈਆ ਮੈਨੂੰ ਫੜਾ ਕੇ ਪਤਾ ਮੈਨੂੰ ਕੀ ਕਹਿੰਦੇ ਨੇ, 40 ਵਾਰ ਹਜ਼ਾਰ ਹਜ਼ਾਰ ਮੰਗਦੇ ਨੇ।
ਮੱਕੀ ਦੀ ਬੀਜੀ ਪੱਟਾਂ ਦਾ ਦੀ ਲੇਬਲ ਉੱਪਰ ਆਪਾਂ ਹੀ ਲਾਦੀ ਸੀ ਹੈਨਾ।
ਜੇ ਮੈਨੂੰ 20,000 ਰੁਪਈਆ ਮੈਨੂੰ ਫੜਾ ਦਿੰਦੇ ਨੇ ਨਾ ਸਾਲ 6 ਮਹੀਨੇ ਚ ਇੱਕ ਵਾਰੀ, ਮੇਰੇ ਤੋਂ 40 ਵਾਰ ਹਜ਼ਾਰ ਹਜ਼ਾਰ ਮੰਗਦੇ ਨੇ।
ਹੈਲੋ
ਹੁਣ ਬਾਕੀ ਦਾ ਅੰਦਾਜ਼ਾ
ਹੁਣ ਘਰਾਂ ਦੇ ਖਰਚੇ ਨੇ ਜੀ, 500 ਰੋਜ਼ ਖੁੱਲ੍ਹਦਾ।
ਹੈਲੋ, ਮੱਕੀ ਦੀ ਮੈਂ ਪੀਚੀ ਬਾਅਦ ਚ ਲੇਬਲ ਉੱਪਰ ਲਾਦੀ ਹੈਨਾ, ਬਾਅਦ ਚ ਇੰਨਾ ਹੀ ਪੱਟੀ ਹੈਨਾ, ਬਾਅਦ ਚ ਇੰਨਾ ਹੀ ਮੇਰੀ ਅਜੇ ਉਹ ਤੁੱਕੀ ਕਢਾਈ ਜਿੱਦਾਂ ਅਜੇ ਦਾਣੇ ਕਢਾਉਣੇ ਸੀ ਬਗੈਨ ਵਿੱਚੋਂ।
ਵੱਧ ਖੁੱਲ ਜਾਂਦਾ। ਗੱਲ ਤਾਂ ਸਹੀ।
ਫੇਰ ਅਸੀਂ ਤੋੜੀਆ ਬੀਜਿਆ ਜੀ ਦੋ ਵਾਰ, ਹੁਣ ਤੋੜੀਆ ਵੀ ਹੋ ਗਿਆ ਵਧੀਆ।
ਹੁਣ ਤੋੜੀਏ ਨੇ ਵੀ ਦੇਖ ਲਓ, ਹੁਣ ਆਪਣੀ ਤੋੜੀਆ ਵੀ ਵਧੀਆ ਹੋ ਗਿਆ, ਆਪਣੀ ਫਸਲ
ਚਲੋ
ਹੁਣ ਕੀ ਚ
ਬਹੁਤ।
ਖੇਤ ਸਾਨੂੰ ਬਹੁਤ ਵਫਾ ਕਰਕੇ ਗਿਆ।
ਹਾਂ ਤੇ
ਐਤਕੀ ਤੋਂ
ਜੋ ਵੀ ਖੇਤ 'ਚ ਆਪਾਂ ਚੀਜ਼ ਬੀਜੀਏ, ਮੱਥਾ ਟੇਕ ਕੇ ਬੀਜੀਏ, ਉਹ ਬਹੁਤ ਵਧੀਆ ਹੁੰਦੀ ਹੈ ਜੀ। ਪਰਮਾਤਮਾ ਨੂੰ ਧਿਆਉਣਾ ਚਾਹੀਦਾ।
ਹਾਂ ਗੱਲ ਤਾਂ ਸਹੀ ਆ, ਫਸਲ ਵੀ ਆਪਣੀ ਬਹੁਤ ਵਧੀਆ, ਹੁਣ ਵੀ ਕਣਕ ਬਹੁਤ ਵਧੀਆ ਖੜੀ ਆ ਹਨਾ।
ਗੁੱਲੀ ਡੰਡਾ ਮਾਰ ਕੇ ਚੱਲਿਆ ਤੇ ਨਹੀਂ ਮਰੂ ਕੇਰਾਂ ਸਪਰੇ ਹੋਰ ਕਰਾਉਣਾ।
ਤੇ ਮੈਨੂੰ ਲੱਗਦਾ ਵੀ ਜਾਂਦਾ ਜਾਂਦਾ 2023 ਮੈਨੂੰ ਹੋਰ ਖੁਸ਼ੀਆਂ ਦੇ ਕੇ ਜਾਊਗਾ। ਹਾਲੇ ਕੁਛ ਘੰਟੇ ਬਚੇ ਨੇ, ਕਿਉਂਕਿ ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀਗੀ ਉਹਦੇ ਤੇ ਬਹੁਤ ਵਧੀਆ ਵਿਊਜ਼ ਆਏ ਨੇ, ਬਹੁਤ ਹੀ ਵਧੀਆ। Thanks ਤੁਹਾਡਾ ਸਾਰਿਆਂ ਦਾ। ਪਲੀਜ਼ ਤੁਸੀਂ ਚੈਨਲ ਤੇ ਨਵੇਂ ਆਉਂਦੇ ਹੁੰਦੇ ਹੋ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਆ ਕਰੋ, ਠੀਕ ਹੈ ਜੀ। ਤੇ ਹੋਰ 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 ਕੋਈ ਗੱਲਬਾਤ? ਮੈਨੂੰ ਇਦਾਂ ਨਹੀਂ ਯਾਦ ਆਉਂਦੀਆਂ ਹੁੰਦੀਆਂ ਗੱਲਾਂ।
ਹੋਰ ਜੀ, ਜ਼ੀਰੋ ਤੋਂ ਹੀਰੋ ਤੁਸੀਂ ਓ ਬਣਾਉਣਾ ਸਾਨੂੰ,
ਮੈਂ ਟ੍ਰਿਪ ਤੇ ਗਿਆ।
ਹਾਂ, ਜ਼ੀਰੋ ਤੋਂ ਹੀਰੋ ਤੁਸੀਂ ਹੀ ਬਣਾਉਣਾ ਆ।
ਤੁਹਾਡਾ ਹੀ ਸਾਥ ਚਾਹੀਦਾ। ਤੁਸੀਂ ਵੀਡੀਓ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਲਿਆ ਕਰੋ, ਕਮੈਂਟ ਕਰ ਦਿਆ ਕਰੋ।
ਪਹਿਲੀ ਰਾਤ ਤੋਂ ਇਹ ਆ ਮੰਮੀ, ਸਭ ਤੋਂ ਮਿੱਠੀ ਰਾਤ ਤੋਂ ਇਹ ਆ, ਤੁਸੀਂ ਮੈਨੂੰ ਟ੍ਰਿਪ ਦੇ ਵਿੱਚ ਆ।
ਹਾਂ ਹਾਂ ਜੀ, ਯਾਰ ਟ੍ਰਿਪ ਤੇ ਵੀ ਜਾਇਆ ਇਸ ਵਾਰ। 2023 ਦੇ ਵਿੱਚ ਬਹੁਤ ਕੁਝ ਹੋਇਆ। ਬਸ ਹੁਣ ਮੈਂ ਪਰਮਾਤਮਾ ਅੱਗੇ ਹੀ ਅਰਦਾਸ ਕਰਦੀ ਹਾਂ ਵੀ ਜਿਹੜਾ 2024 ਆਵੇ ਉਹ ਇੰਨੀਆਂ ਕੁ ਖੁਸ਼ੀਆਂ ਭਰਿਆ ਹੋਵੇ, ਹਨਾ। ਪਹਿਲੀ ਗੱਲ ਤਾਂ ਮੈਨੂੰ ਕਾਲ ਕਲੇਸ਼ ਤੋਂ ਰੱਬ ਦੂਰ ਰੱਖੇ, ਕਿਉਂਕਿ ਪਤਾ ਨਹੀਂ 4-5 ਕਿਲੋਮੀਟਰ ਤੋਂ ਦੂਰੋਂ ਆ ਕੇ ਮੁਸੀਬਤ ਆਪਣੇ ਆਪ ਮੇਰੇ ਵਿੱਚ ਵੱਜਦੀ ਆ, ਹਨਾ।
ਚੱਲ ਆਪਾਂ ਨੇ ਕੀ ਲੈਣਾ।
ਵੀ ਮੈਂ ਹੁਣ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ ਵੀ ਮੈਨੂੰ ਇਹੋ ਜਿਹੀਆਂ ਮੁਸੀਬਤਾਂ ਤੋਂ ਬਹੁਤ ਦੂਰ ਰੱਖੇ, ਹਨਾ। ਵੀ ਮੈਂ ਵੀ ਪਰਮਾਤਮਾ ਅੱਗੇ ਮੇਰੀ ਇਹ ਅਰਦਾਸ ਆ ਵੀ ਮੇਰੇ ਤਾਂ ਲਵੇ ਤਵੇ ਆਵੇ ਨਾ ਇਹੋ ਜਿਹੀ ਹੁਣ ਕੋਈ ਵੀ ਮੁਸੀਬਤ, ਹੈ ਨਾ।
ਪਰਮਾਤਮਾ।
ਕਿਉਂਕਿ ਮੈਂ ਆਪਣੀ ਲਾਈਫ ਦੇ ਵਿੱਚ ਆ, ਮੈਂ ਕਦੇ ਵੀ ਕਿਸੇ ਦੀ ਲਾਈਫ ਦੇ ਵਿੱਚ ਇੰਟਰਫੇਅਰ ਕੀਤਾ ਨਹੀਂ ਅਤੇ ਨਾ ਹੀ ਕਰਨਾ ਆ, ਅਤੇ ਨਾ ਹੀ ਮੇਰੀ ਕੋਈ ਲਾਈਫ ਦੇ ਵਿੱਚ ਇੰਟਰਫੇਅਰ ਕਰੇ, ਮੈਨੂੰ ਵਧੀਆ ਨਹੀਂ ਲੱਗਦਾ ਹੈਗਾ। ਕਦੇ ਵੀ ਮੈਂ ਕਿਸੇ ਵੀ ਕੋਈ ਵੀ ਹੋਵੇ, ਚਾਹੇ ਕੋਈ ਮੇਰੇ ਆਪ ਦਾ ਭੈਣ ਭਰਾ ਆ, ਚਾਹੇ ਕੋਈ ਮੇਰੇ ਸਹੁਰਾ ਫੈਮਿਲੀ ਦਾ, ਇੱਥੋਂ ਤੱਕ ਮੈਂ ਇਹਨਾਂ ਨੂੰ ਵੀ ਨਹੀਂ ਕਦੇ ਕਦੇ। ਹੁਣ ਤੁਸੀਂ ਆਪ ਦੇਖ ਲਿਓ ਵੀ ਇਹ ਆਪਦੀ ਲਾਈਫ ਦੇ ਵਿੱਚ ਜੋ ਵੀ ਕਰਨਾ ਚਾਹੁੰਦੇ ਨੇ, ਮੈਂ ਇਹਨਾਂ ਨੂੰ ਕਹਿ ਦਿੰਦੀ ਹਾਂ ਕਰ ਲਓ। ਵੀ ਮੈਂ ਇਹ ਮੈਨੂੰ ਵੀ ਨਹੀਂ ਇੱਦਾਂ ਕਹਿੰਦੇ ਹੈਗੇ ਵੀ ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਵੀ ਮੈਂ ਬੱਚਿਆਂ ਨੂੰ ਵੀ ਇਹੀ ਕਹਿੰਦੀ ਹੁੰਦੀ ਹਾਂ, ਹੈ ਨਾ, ਵੀ ਜੋ ਮਰਜ਼ੀ ਕਰੋ, ਉਸ ਕੰਮ ਤੋਂ ਜਿਹੜਾ ਤੁਸੀਂ ਕਰਨਾ ਦੂਏ ਜਾਂ ਤੀਏ ਬੰਦੇ ਨੂੰ ਤਕਲੀਫ ਨਾ ਹੋਵੇ। ਬਾਕੀ ਦੁਨੀਆ ਤੋਂ ਆਪਾਂ ਸਰਟੀਫਿਕੇਟ ਨਹੀਂ ਲੈਣਾ, ਜੋ ਤੁਹਾਨੂੰ ਵਧੀਆ ਲੱਗਦਾ ਉਹ ਕਰ ਲੈਣਾ ਚਾਹੀਦਾ, ਠੀਕ ਆ ਜੀ। ਮੇਰਾ ਮੰਨਣਾ ਇਹ ਆ। ਹੋਰ ਮੈਨੂੰ ਇਹ ਨਹੀਂ ਹੈਗਾ ਵੀ ਆਪਾਂ ਬਾਹਲੇ ਬੜੇ ਸੁਪਨੇ ਨਹੀਂ, ਸੁਪਨੇ ਛੋਟੇ ਛੋਟੇ ਹੀ ਨੇ। ਵਾਹਿਗੁਰੂ ਅੱਗੇ ਅਰਦਾਸ ਤੁਸੀਂ ਵੀ ਕਰਿਓ, ਮੈਂ ਵੀ ਕਰਦੀ ਹਾਂ, ਤੁਹਾਡੇ ਸੁਪਨੇ ਵੀ ਪੂਰੇ ਹੋ ਜਾਣ ਜਿੰਨੇ ਵੀ ਤੁਸੀਂ ਦੇਖੇ ਹੋਏ ਆ ਵੀ ਤੁਸੀਂ ਆਹ ਕਰਨਾ, ਹੈ ਨਾ, ਉਹ ਲੈਣਾ, ਉਹ ਕਰਨਾ। ਮੇਰੇ ਵੀ ਸੁਪਨੇ ਨੇ, ਬਾਹਲੇ ਵੱਡੇ ਨਹੀਂ ਹੈਗੇ, ਛੋਟੇ ਹੀ ਨੇ। ਵਾਹਿਗੁਰੂ ਅੱਗੇ ਅਰਦਾਸ ਕਰਿਓ ਵੀ ਮੇਰੇ ਸੁਪਨੇ ਸਾਰੇ ਪੂਰੇ ਹੋ ਜਾਣ, ਠੀਕ ਆ ਜੀ। ਅਤੇ ਆਪਣੀ ਫੈਮਿਲੀ ਆ ਜਿਹੜੀ YouTube family ਆ, ਉਹ ਬਹੁਤ ਵੱਡੀ ਹੋ ਜਾਵੇ, ਬਹੁਤ ਜ਼ਿਆਦਾ ਵੱਡੀ। ਆਹ ਸੀਗੀਆਂ ਆਪਣੀਆਂ ਖੱਟੀਆਂ ਮਿੱਠੀਆਂ ਯਾਦਾਂ ਅਤੇ ਸਾਰਿਆਂ ਨੂੰ happy new year, welcome.
Happy new year ਜੀ।
Happy new.
ਹਾਂ, welcome ਕਰੋ ਤੁਸੀਂ, ਹਨਾ। ਬਸ ਥੋੜ੍ਹਾ ਜਿਹਾ ਟਾਈਮ ਰਹਿ ਗਿਆ, ਹੁਣ ਟਾਈਮ ਵੀ ਬਹੁਤ ਹੋਇਆ।
ਨਵਾਂ ਸਾਲ ਵਧੀਆ, ਬਹੁਤ
ਨਵਾਂ ਸਾਲ ਆਵੇ, ਖੁਸ਼ੀਆਂ ਭਰਿਆ ਆਵੇ, ਖੁਸ਼ੀਆਂ ਖੇੜੇ ਲੈ ਕੇ ਆਵੇ। ਸਾਰਿਆਂ ਤੋਂ ਵੱਡੀ ਗੱਲ ਆ ਤੰਦਰੁਸਤੀ।
ਤਰੱਕੀਆਂ ਬਖਸ਼ੇ ਸਭ ਨੂੰ ਜੀ, ਤੰਦਰੁਸਤੀ ਤਰੱਕੀ।
ਤੰਦਰੁਸਤੀ, ਜੇ ਆਪਣੀ ਦੇਹ ਨੂੰ ਤੰਦਰੁਸਤੀ ਆ, ਫਿਰ ਆਪਾਂ ਨੂੰ ਹੋਰ ਕੁਝ ਮੰਗਣ ਦੀ ਲੋੜ ਨਹੀਂ ਹੈਗੀ, ਕਿਉਂਕਿ ਰੱਬ ਨੇ ਆਹ ਜਿਹੜੇ ਹੱਥ ਆ ਇਹ ਕਿਰਤ ਕਰਨ ਨੂੰ ਲਾਏ ਆ। ਕਿਰਤ ਕਰੋ, ਵੰਡ ਕੇ ਛਕੋ, ਹਨਾ, ਬਸ ਇਹੀ ਆ, ਹੋਰ ਕੁਛ ਨਹੀਂ ਹੈਗਾ ਇੱਥੇ, ਨਾਲ ਕੁਛ ਨਹੀਂ ਜਾਣਾ।
ਜਿਹਨੇ ਥੋੜੇ ਚ ਗੁਜ਼ਾਰਾ ਕਰ ਲਿਆ, ਸਭ ਕੁਝ ਬਣ ਜਾਂਦਾ।
ਹਾਂ, ਦੁੱਕੀ ਵੀ ਨਹੀਂ ਜਾਣੀ, ਚਾਹੇ ਇੱਥੇ ਕਰੋੜਾਂ ਰੁਪਈਆ ਆਪਾਂ ਜੋ ਵੀ ਕਹਿ ਦਈਏ, ਐਂ ਤਾਂ ਹੁਣ ਤਮਾਂ ਵੱਧ ਹੀ ਜਾਂਦੀ ਆ ਨਾ। ਜਿਵੇਂ ਹੁਣ ਮੈਨੂੰ ਵਿਊਜ਼ ਨੇ, ਲੋਕਾਂ ਨੂੰ ਲੱਖਾਂ ਆਉਂਦੇ ਨੇ, ਮੈਂ ਵੀ ਕਹਿੰਦੀ ਹਾਂ ਮੈਨੂੰ ਵੀ ਆ ਜਾਣ, ਜਿੱਦਣ ਲੱਖਾਂ ਵੀ ਆ ਗਏ ਫੇਰ ਵੀ ਕਹਿਣਾ ਕਰੋੜਾਂ ਆ ਜਾਣ, ਹਨਾ।
ਫਿਰ ਮਿਲੀਅਨ ਆ ਜਾਣ, ਫਿਰ ਇਹ ਤੋਂ ਗਾਹਾਂ ਆ ਜਾਣ, ਇਹ ਤਾਂ ਚੱਲੀ ਜਾਣੇ।
ਹਾਂ, ਇਹ ਤਾਂ ਜਿਹੜਾ ਕਹਿੰਦੇ, ਜਿਵੇਂ ਕਹਿੰਦੇ ਇੱਕ ਸਰਕਲ ਆ, ਇਹ ਇਦਾਂ ਹੀ ਚੱਲੇ ਜਾਣਾ ਲਾਈਫ ਦਾ। ਜਿਵੇਂ ਹੁਣ ਜਿਹੜੇ ਆਪਾਂ ਤੋਂ ਪਹਿਲਾਂ ਸੀਗੇ, ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਹੀ ਨਹੀਂ ਸੀਗਾ, ਹਨਾ। ਉਹਨਾਂ ਨੂੰ ਵਿਚਾਰਿਆਂ ਨੂੰ, ਆਪਣੀਆਂ ਮੰਮੀ ਉਹਨਾਂ ਨੂੰ ਹੁਣ ਹੁਣ ਕੁ ਪਤਾ ਲੱਗਿਆ ਨਵਾਂ ਸਾਲ ਦਾ। ਜਦੋਂ ਉਹ ਜਵਾਨੀ ਪਹਿਰੇ ਹੋਣਗੇ, ਉਹਨਾਂ ਨੂੰ ਕਿਹੜਾ ਪਤਾ ਹੋਣਾ ਵੀ ਆਹ ਚੀਜ਼ ਆ ਜਾਂ ਆਹ ਹੀ ਜਿਵੇਂ ਆਪਾਂ ਗੱਲਬਾਤ ਕਰਦੇ ਆ, ਉਹਨਾਂ ਨੂੰ ਇਹ
ਉਹ ਤਾਂ
ਮੈਨੂੰ ਦੀ ਨਹੀਂ ਪਤਾ ਸੀ ਪਹਿਲਾਂ
ਮਾਘੀ
ਵੀ ਨਹੀਂ,
ਪਹਿਲਾਂ ਮੈਨੂੰ ਦੀ ਨਹੀਂ ਪਤਾ ਸੀ।
ਮੌਕੇ ਨਵਾਂ ਸਾਲ ਮੰਨਦੇ, ਲੋਹੜੀ ਤੇ ਮਗਰੋਂ।
ਮੈਂ
ਹਾਂ ਬਈ ਹਨਾ, ਇਹ ਚੀਜ਼ਾਂ ਦਾ ਪਤਾ ਹੀ ਨਹੀਂ ਸੀ ਹੁੰਦਾ। ਹੁਣ ਤਕਨੀਕ ਆ ਜਿਹੜੀ ਬਹੁਤ ਜ਼ਿਆਦਾ ਹੋ ਗਈ ਆ, ਤੇ ਹੁਣ ਤਾਂ ਮਿੰਟੋ ਮਿੰਟੀ ਜਿਵੇਂ ਕਹਿੰਦੇ ਸਾਰਾ ਕੁਝ ਹੋ ਜਾਂਦਾ। ਜਿਵੇਂ ਕਹਿੰਦੇ ਅੱਗੇ ਕਿਸੇ ਦੇ ਬੱਚਾ ਹੁੰਦਾ ਸੀ, ਸਾਲ ਛਮੇਹੀ ਦੇਖਣ ਜਾਣਾ ਕਦੇ ਵੀ, ਜਾਂ ਕਿਸੇ ਦੇ ਵਿਆਹ ਤੇ ਆ ਕੇ ਦੇਖਦੇ ਤੇ, ਹੁਣ ਬੱਚਾ ਬਾਅਦ ਚ ਹੁੰਦਾ, ਪਰਿਵਾਰ ਪਹਿਲਾਂ, ਵੀਡੀਓ ਕਾਲਾਂ ਤੇ ਹੁੰਦਾ। ਇਹ ਹੁੰਦਾ ਵੀਡੀਓ ਕਾਲਾਂ ਤੇ ਆ ਜਾਂਦੇ ਨੇ ਹੁਣ ਸਾਰੇ, ਹਨਾ। ਬਈ ਬਸ ਹੋਰ ਕੁਝ ਨਹੀਂ ਹੈਗਾ, ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ ਆ ਵੀ ਦੇਹ ਨੂੰ ਤੰਦਰੁਸਤੀ ਦੇਵੇ, ਪਰਿਵਾਰ ਨੂੰ ਤੰਦਰੁਸਤੀ ਦੇਵੋ, ਹਨਾ। ਬਸ ਹੱਸਦੇ ਖੇਡਦੇ ਰਹੀਏ ਆਪਾਂ, ਸਾਰਿਆਂ ਦੇ ਸੁਪਨੇ ਜਿਹੜੇ ਨੇ ਵਾਹਿਗੁਰੂ ਸਾਕਾਰ ਕਰਨ ਤੇ ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ ਸਿਰ ਤੇ, ਤੇ ਆਪਾਂ ਇਦਾਂ ਹੀ ਰੋਜ਼ ਮਿਲਦੇ ਰਹੀਏ, ਹੱਸਦੇ ਖੇਡਦੇ ਰਹੀਏ। ਤੇ ਬਾਕੀ ਜਿਹੜੀ ਨੋਕ ਝੋਕ ਆ, ਇਹ ਚੱਲਦੀ ਰਹਿੰਦੀ ਆ, ਇਹਨੂੰ ਨੋਕ ਝੋਕ ਨੂੰ ਨੋਕ ਝੋਕ ਤੱਕ ਰੱਖਣਾ ਚਾਹੀਦਾ, ਬਾਹਲਾ ਵੱਡਾ ਇਸ਼ੂ ਨਹੀਂ ਬਣਾਉਣਾ ਚਾਹੀਦਾ ਵੀ ਉਹ ਉਸ ਟਾਈਮ ਹੀ ਬਸ ਮਿੰਟ ਕੇ ਰੱਖੋ ਵੀ ਮੈਨੂੰ ਫਲਾਣੇ ਬੰਦੇ ਨੇ ਇੰਨੀ ਗੱਲ ਕਹਿਤੀ। ਜਿਵੇਂ ਹੁਣ ਇਹਨਾਂ ਨੇ ਮੈਨੂੰ ਬਹੁਤ ਵਾਰੀ ਗਾਲਾਂ ਗੂਲਾਂ ਕੱਢੀਆਂ ਹੋਈਆਂ ਨੇ, ਦੇਖ ਲਓ ਮੈਂ ਕਿਤੇ ਯਾਦ ਰੱਖਦੀ ਆ?
ਕਦੇ ਮੌਕਾ ਆ ਜਾਂਦਾ, ਇਹ ਵੀ ਕੱਢ ਦਿੰਦੇ।
ਮੈਂ ਕਦੇ ਵੀ ਨਹੀਂ ਯਾਦ ਰੱਖਦੀ। ਮੈਂ ਲੈ ਵੀ ਬਿੰਦ ਖੋਏ, ਮੈਂ ਤੁਹਾਨੂੰ ਇੰਨੇ ਪਿਆਰ ਨਾਲ ਬੋਲੀ ਸੀਗੀ, ਦੱਸੀ ਜੀ ਯਾਰ, ਲੈ ਵੀ ਮੈਂ ਬਿੰਦ ਖੋਏ ਇੰਨੇ ਪਿਆਰ ਨਾਲ ਬੋਲੀ।
ਆ ਕੇ ਬਹਿ ਗਿਆ ਰਜਾਈ ਚ ਨਹਾ ਕੇ।
ਲੈ, ਹਾਏ ਮੈਂ ਇਹੀ ਪੁੱਛਿਆ ਸੀ, ਮੈਂ ਕਿਹਾ ਜੀ ਤੁਸੀਂ ਬੈਠ ਗਏ ਰਜਾਈ 'ਚ, ਤੁਸੀਂ ਵਿਹਲੇ ਹੋ ਗਏ, ਚਾਹ ਲੈ ਕੇ ਆਵਾਂ?
ਇਹ ਕਹਿੰਦੀ ਬੱਚਿਆ।
ਇਹਨਾਂ ਦਾ ਗਲਾਸ ਵੀ ਇੱਥੇ ਹੀ ਹੋਣਾ, ਖਨੀ ਮੈਂ ਲੈ ਗਈ ਚੱਕ ਕੇ, ਮੈਂ ਲੈ ਗਈ।
ਲੈ ਗਈ ਚੱਕ ਕੇ।
ਹਾਂ ਦੇਖ ਲਓ ਇਹਨਾਂ ਦਾ।
ਡੈਡੀ, ਇਹ ਆਪ ਲੱਗਿਆ।
ਨਹੀਂ
ਇਹ ਡੈਡੀ ਆਪ ਲੱਗਿਆ
ਨਹੀਂ, ਆਪ
ਫਿਰ ਮੈਂ ਉੱਥੇ ਰੱਖ ਗਈ ਸੀ ਇੱਥੋਂ
ਮਸੂਦ ਆ, ਦੇਖ ਲਓ।
ਆਪ ਲੈ ਕੇ ਗਏ ਨੇ ਉਹ ਤੋਂ।
ਸਰਾਣੇ, ਮੈਂ ਲੈ ਗਈ ਸੀ, ਮੈਨੂੰ ਯਾਦ ਨਹੀਂ, ਕਿਉਂਕਿ ਮੈਂ ਇੱਥੇ ਫੋਨ ਆਇਆ ਸੀ, ਮੈਂ ਫੋਨ ਸੁਣਦੀ ਸੁਣਦੀ ਪਤਾ ਨਹੀਂ ਮੈਂ ਗਲਾਸ ਚੱਕ ਕੇ ਲੈ ਗਈ, ਪਤਾ ਨਹੀਂ ਮੈਂ ਇੱਥੇ ਰੱਖ ਗਈ, ਮੈਨੂੰ ਕੁਝ ਯਾਦ ਨਹੀਂ, ਕਿਉਂਕਿ ਮੈਂ ਦਿਮਾਗ ਬਹੁਤ ਛੋਟਾ ਆ, ਮੈਨੂੰ ਗੱਲ ਯਾਦ ਨਹੀਂ ਰਹਿੰਦੀ।
ਇੰਨਾ ਗਾ
ਅੱਜ ਠੰਡ ਬਹੁਤ ਹੈ ਜੀ।
ਇਹਨਾਂ ਦੀਆਂ ਕੱਢੀਆਂ ਹੋਈਆਂ ਗਾਲਾਂ ਗੂਲਾਂ ਜਿਹੀਆਂ ਯਾਦ ਰਹਿ ਜਾਂਦੀਆਂ ਨੇ ਮਾੜੀ ਮੋਟੀਆਂ, ਨਹੀਂ ਤਾਂ ਮੇਰਾ
ਇੰਨਾ
ਚਲੋ ਠੀਕ ਹੈ ਜੀ।
ਦਿਮਾਗ ਬਹੁਤ ਛੋਟਾ ਆ।
ਇੰਨਾ ਗਾ, ਮੈਂ ਤੋਂ ਇੰਨਾ ਕਾ ਇੰਨਾ ਗਾ।
ਬਹੁਤ ਛੋਟਾ ਆ, ਮੈਨੂੰ ਤਾਂ ਨਹੀਂ ਇੰਨਾ ਕੁਝ ਯਾਦ ਰਹਿੰਦਾ ਗਾ।
ਇੰਨਾ ਦੀ ਪੋਲਾ ਦਿਆ ਬਾਰੇ।
ਲੈ ਹਾਏ ਮੇਰੇ ਵਰਗਾ ਇਹਨਾਂ ਤੁਸੀਂ ਦੀਵਾ ਲੈ ਕੇ 100।
ਭੋਲੂ ਕਾਕਾ ਨਾ ਬਣ ਤੂੰ।
ਮੈਂ ਕਾਕਾ ਆ, ਦੇਖ ਲੈ ਅੱਜ ਕਾਕੇ ਨੇ ਸਵੇਰ ਦੀ ਵੀਡੀਓ ਨਹੀਂ ਸੀ ਬਣਾਈ, ਉਦਾਸ ਉਦਾਸ ਫਿਰਦਾ ਸੀ।
ਭੋਲੂ ਕਾਕਾ।
ਕਦੇ ਕਿਹਾ ਮੈਨੂੰ?
ਉਹ ਹਾਂ,
ਉਹ ਦੇਖ ਲਾ ਉਹ ਕਿਵੇਂ ਕਹਿੰਦਾ ਮੇਰੇ ਕਾਕੇ।
ਭੋਲੂ ਕਾਕਾ।
ਨਹੀਂ ਭੋਲੂ ਕਾਕਾ ਨਹੀਂ ਕਹਿਣਾ ਹੈਗਾ,
ਕਾਕਾ ਕੀ?
ਕਾਕਾ। ਇਹਨਾਂ ਨੇ ਮੈਨੂੰ ਇਹ ਵੀ ਨਹੀਂ ਪੁੱਛਿਆ ਹੈ ਕਦੇ ਕਿਹਾ ਤੁਸੀਂ? ਜੇ ਬੁਲਾਉਣਗੇ ਪਤਾ ਇਹ ਬੋਲ ਗਏ ਕਿੱਥੇ ਮਰ ਗਈ।
ਹੈਂ
ਬੱਬੂ
ਆਪਦੀ ਤੋਂ ਹੀ ਅੰਕਲ ਹੀ ਪਾ ਦਿੰਦੇ ਆ।
ਨਾ ਕਦੇ ਮੇਰਾ ਇੰਨਾ ਸੋਹਣਾ ਮੇਰੇ ਮਾਂ ਪਿਓ ਨੇ ਨਾਂ ਰੱਖਿਆ ਬੱਬੂ, ਕਦੇ ਇਹਨਾਂ ਨੇ ਮੈਨੂੰ ਬੱਬੂਆ ਕਹਿ ਕੇ ਵੀ ਨਹੀਂ ਬੁਲਾਇਆ।
ਡੈਡੀ ਪੱਪੂ ਕਹਿੰਦਾ ਪੱਪੂ ਆ।
ਬਸ ਉਹ ਤਾਂ ਮੇਰੇ ਮੰਮੀ ਡੈਡੀ ਉਹ ਕਹਿੰਦੇ ਨੇ,
ਬੱਬੂਆ। ਚਲੋ ਮੰਮੀ ਡੈਡੀ ਕਹੀ ਜਾਣ।
ਉਹਨਾਂ ਨੇ ਰੱਖਿਆ ਵੀ ਉਹਨਾਂ ਨੇ ਕਹਿਣਾ ਹੀ ਆ ਨਾ, ਉਹਨਾਂ ਦੀ ਧੀ ਦਾ ਨਾਂ ਆ।
ਹੁਣ ਸਾਡਾ ਹੀ ਫਰਜ਼ ਹੁੰਦਾ ਕੋਈ ਨਵਾਂ ਨਾਂ ਰੱਖਣ ਦਾ।
ਅੱਛਾ
ਡੈਡੀ ਨੇ
ਚਲੋ ਠੀਕ ਹੈ ਜੀ, ਹਨਾ। ਕੀ ਨਾ ਵੱਡਾ ਬੇਟਾ ਪਤਾ ਕੀ ਕਹਿੰਦਾ ਹੁੰਦਾ, ਮੰਮੀ ਨੇ ਕਿਹਾ ਧੀਏ ਮੇਰੀ ਖਬਰ ਨੂੰ ਆ ਜੀ, ਉਹ ਰੋਜ਼ ਪਤਾ ਕੀ ਕਹੂਗਾ ਹੁਣ ਮੈਨੂੰ, ਧੀਏ ਮੇਰੀ ਖਬਰ ਨੂੰ ਆ ਜੀ।
ਮੈਂ ਨਹੀਂ ਜਾਣਾ।
ਰੋਜ਼ ਰਾਤ ਨੂੰ ਜਾਂ ਪੈਣ ਵੇਲੇ ਮੈਂ ਉਹਨੂੰ ਗੁੱਡ ਨਾਈਟ ਕਰਕੇ ਆਉਂਦੀ ਆ ਵੀ ਓਕੇ ਬਾਏ। ਮੈਂ ਰੋਜ਼ ਉਹਦੇ ਕੋਲੇ ਘੰਟਾ, ਅੱਧਾ ਘੰਟਾ, 10 ਮਿੰਟ ਹਨਾ, ਕਈ ਵਾਰੀ ਇਹ ਇੱਧਰ ਘਰਾੜੇ ਵੀ ਮਾਰ ਲੈਂਦੇ ਨੇ, ਅਸੀਂ 10 ਮਿੰਟ ਉੱਧਰ ਹੁੰਦੇ ਆ ਹਨਾ, ਚਾਹੇ ਅੱਧਾ ਘੰਟਾ ਹੋਈ ਆ ਸਾਡੇ ਲਈ 10 ਮਿੰਟ ਹੁੰਦੇ ਆ, ਘੰਟਾ ਵੀ ਹੋ ਜਾਂਦਾ ਕਦੇ ਕਦੇ। ਮੇਰੇ ਭਾਂਡੇ ਬਾਅਦ ਚ ਮਾਂਜਦੀ ਹੁੰਦੀ ਆ, 9, 9:30 ਵੀ ਭਾਂਡੇ ਮਾਂਜਦੀ ਆ ਮੈਂ ਰਾਤ ਨੂੰ।
ਤੂੰ ਘਾਟੇ ਦੀ
ਤੇ ਉਹ ਜਦੋਂ ਮੈਂ ਉੱਠਣ ਲੱਗੋ ਪਤਾ ਕੀ ਕਹਿੰਦਾ, ਨਾਲੇ ਆ ਧੀਏ ਲਾਈਟ ਬੰਦ ਕਰ ਜਾ, ਨਾਲੇ ਮੇਰੀ ਖਬਰ ਲੈ ਜੀ। ਅੱਛਾ ਚਲੋ ਠੀਕ ਹੈ ਜੀ, ਵੀਡੀਓ ਲੰਬੀ ਹੋ ਜਾਣੀ ਹੈ, ਤੇ ਉਮੀਦ ਕਰਦੇ ਆ ਤੁਸੀਂ ਵੀ ਇਦਾਂ ਹੀ ਹੱਸਦੇ ਖੇਡਦੇ ਰਹੋ ਹਨਾ, ਤੇ ਖੁਸ਼ ਰਿਹਾ ਕਰੋ, ਤੇ ਠੰਡ ਤੋਂ ਬਚ ਕੇ ਸਾਡੇ ਵਾਂਗੂ ਰਜਾਈ 'ਚ ਬੈਠ ਜਾਓ, ਕਿਉਂਕਿ ਇਸ ਵਾਰ
ਠੰਡ ਤੋਂ ਬਚ ਕੇ ਰਿਓ,
ਆਈ ਬੈਠੋ।
ਸਾਡੇ ਕੋਲ ਹੁਣੇ ਪਸ਼ੂਆਂ ਦਾ ਸਾਰਾ ਕੰਮ ਨਿਬੇੜਿਆ ਏ। ਹਾਲੇ ਟਾਈਮ ਆ ਜਿਹੜਾ 5:45 ਹੋਏ ਆ, 5:30 ਹੋਏ ਆ।
ਜਾਣਾ ਪੈਣਾ ਕੇਰਾਂ ਫੇਰ।
ਹਾਂ ਵੀ ਹੁਣ ਸਾਡੇ ਪਸ਼ੂਆਂ ਦਾ ਥੋੜ੍ਹਾ ਜਿਹਾ ਕੰਮ ਘੱਟ ਆ। ਗਾਂ ਜਿਹੜੀ ਦੁੱਧੋਂ ਛੱਡਤੀ, ਝੋਟੀ ਜਿਹੜੀ ਆਪਣੀ ਆ ਸਵੇਰੇ ਦੁੱਧ ਦਿੰਦੀ ਆ, ਸ਼ਾਮ ਨੂੰ ਦਿੰਦੀ ਨੀ ਗੀ। ਬਸ ਫਿਰ ਤਾਂ ਕਰਕੇ ਹੁਣ ਅਸੀਂ ਫ੍ਰੀ ਸੀਗੇ ਤੇ ਹੁਣ ਅਸੀਂ ਰਜਾਈਆਂ ਦੇ ਵਿੱਚ ਬੈਠੇ ਸੀ। ਵੈਸੇ ਮੈਂ ਬਹੁਤ ਸਾਊ ਆ, ਕਿਸੇ ਨੇ ਮੇਰੀ ਤਾਰੀਫ ਤਾਂ ਕਰਨੀ ਨਹੀਂ ਹੈਗੀ। ਮੈਂ 2023 ਦੇ ਵਿੱਚ ਮੈਂ ਆਪਦੀ ਤਾਰੀਫ ਆਪੇ ਹੀ ਕਰ ਲਵਾਂ ਤਾਂ ਹੀ ਵਧੀਆ।
ਮੈਂ ਕਰਦਾ।
ਤੇ
ਬਹੁਤ ਵਧੀਆ।
ਉਹਨਾਂ ਤਾਂ ਨੀਂਦ ਵੀ ਆ ਗਈ। ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ ਵਲੌਗ ਦੇ ਨਾਲ ਨਵੇਂ ਸਾਲ ਦੇ ਵਿੱਚ। ਨਵਾਂ ਸਾਲ ਜਿਹੜਾ ਤੁਹਾਡੀਆਂ ਦਹਿਲੀਜ਼ਾਂ ਤੇ ਖੁਸ਼ੀਆਂ ਲੈ ਕੇ ਆਵੇ। ਜਦੋਂ ਤੁਸੀਂ ਸਵੇਰੇ ਉੱਠੋ ਤੁਹਾਨੂੰ ਸਾਰੇ ਜਾਣੇ
ਮੰਮੀ ਦਾ ਤਾਂ ਕਰੀ ਕੰਮ ਹੋਣਾ।
ਸਾਰਿਆਂ ਸੁੱਖ ਰਾਮ ਮਿਲੇ।
ਦੇਖ ਕੰਮ ਤਾਂ ਵੀ ਉਹੀ ਰਹਿਣਾ ਲਾਈਫ ਦੇ ਵਿੱਚ ਆਪਣਾ। ਫੇਰ ਇੱਕ ਟੌਪਿਕ ਆ ਗਿਆ ਹਨਾ, ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਦੇਖੋ ਲਾਈਫ ਦੇ ਵਿੱਚ ਜੇ ਆਪਾਂ ਹੁਣ ਚੇਂਜ ਚਾਹੁੰਦੇ ਆ, ਜੇ ਮੈਂ ਮੇਰੇ ਹਾਊਸ ਵਾਈਫ ਆ, ਮੈਂ ਚੇਂਜ ਚਾਹੁੰਦੀ ਆ ਮੇਰੀ ਲਾਈਫ ਦੇ ਵਿੱਚ।
ਕੰਮ ਤਾਂ ਉਹੀ ਰਹਿਣਾ, ਤਰੱਕੀ ਬੰਦੇ ਦੀ ਹੋਣੀ ਚਾਹੀਦੀ ਹੈ।
ਹਾਂ, ਚੇਂਜ ਜੋ ਆਪਾਂ ਚੇਂਜ ਲੈ ਕੇ ਆਉਣਾ ਹੁੰਦਾ ਨਾ, ਉਹ ਆਪਦੇ ਆਪ ਲੈ ਕੇ ਆਉਣਾ ਹੁੰਦਾ। ਜੇ ਹੁਣ ਮੈਂ ਹਾਊਸ ਵਾਈਫ ਹਾਂ, ਰੋਟੀ ਤਾਂ ਮੈਂ ਰੋਜ਼ ਬਣਾਉਣੀ ਆ, ਭਾਂਡੇ ਮੈਂ ਰੋਜ਼ ਧੋਣੇ ਆ, ਕੱਪੜੇ ਮੈਂ ਰੋਜ਼ ਧੋਣੇ ਆ, ਉਹਨੂੰ ਆਪਾਂ ਨਵੇਂ ਤਰੀਕੇ ਨਾਲ ਕੰਮ ਕਰਨਾ। ਦੇਖੋ
ਮੈਨੂੰ
ਜਿਵੇਂ ਕੁੱਲੀ ਤੋਂ ਮਹਿਲ ਬਣਾਉਣਾ, ਇਹ ਬੰਦੇ ਦੇ ਹੱਥ।
ਹਾਂ, ਇਹ ਬੰਦੇ ਦੇ ਹੱਥ ਆ, ਬੰਦਾ ਖੁਦ ਕੰਮ ਕਰੇ।
ਮੰਮੀ
ਹੁਣ ਇਹ ਤਾਂ ਨਹੀਂ ਮੈਂ ਇੱਥੇ ਤੱਕ ਨਹੀਂ ਰਹਿ ਸਕਦੀ ਵੀ ਮੈਂ ਰੋਟੀ ਬਣਾਉਣੀ, ਮੈਂ ਰੋਟੀ ਤੱਕ ਰਹਾ, ਮੈਂ ਆਪਦਾ ਖਰਚਾ ਖੁਦ ਚੱਕ ਸਕਦੀ ਹਾਂ।
ਮੰਮੀ।
ਦੇਖੋ ਬਹੁਤ ਕੰਮ ਨੇ ਹਾਊਸ ਵਾਈਫ ਲਈ, ਆਪਣੇ ਲਈ 2 ਘੰਟੇ ਕੱਢੋ ਪੂਰੇ ਦਿਨਚਾਰਿਆ ਦੇ ਵਿੱਚੋਂ, ਆਪਣੇ ਲਈ ਟਾਈਮ ਕੱਢੋ। ਜਿਹਨੂੰ ਤਾਂ ਮੇਰੇ ਵਾਂਗੂ ਸੋਸ਼ਲ ਮੀਡੀਆ ਚਲਾਉਣਾ ਆਉਂਦਾ ਉਹ ਚਲਾ ਲਓ ਹਨਾ, ਸਟਿਚਿੰਗ ਦਾ ਕੰਮ ਕਰ ਲਓ। ਬਹੁਤ ਕੰਮ ਨੇ ਜੋ ਹਾਊਸ ਵਾਈਫ ਕਰ ਸਕਦੀਆਂ ਨੇ ਦਿਨ ਦੇ ਵਿੱਚੋਂ 2 ਘੰਟੇ। ਜੇ ਕੋਈ ਕਹਿੰਦਾ ਨਹੀਂ ਨਿਕਲਦੇ, ਉਹ ਝੂਠ ਗੱਲ ਆ, ਨਿਕਲੇ ਆਉਂਦੇ ਨੇ।
ਜੇ ਉੱਦਾਂ ਤਾਂ ਮੈਂ ਵੀ ਰੌਲਾ ਪਾਉਂਦੀ ਰਹਿੰਦੀ ਹਾਂ, ਹਾਏ ਮੇਰਾ ਉਹ ਰਹਿੰਦਾ, ਉਹ ਰਹਿੰਦਾ, ਉਹ ਰਹਿੰਦਾ, ਉਹ ਰਹਿੰਦਾ।
Mummy, mummy,
ਇਹ ਤਾਂ ਇੱਕ ਰੋਜ਼ ਦੀ ਉਹ ਇੱਕ ਆਪਾਂ ਨੇ ਉਹ ਬਣਾਈ ਨਹੀਂ ਹੁੰਦੀ ਹੈਗੀ, ਬਸ ਲਾਈਨ ਆ ਵੀ ਮੈਂ ਤਾਂ ਜੀ ਬਸ ਟ੍ਰੇਨ ਨੇ ਉੱਥੇ ਹੀ ਜਾਣਾ।
Routine routine.
Train ਐਦਾਂ ਗੋਲ ਵੀ ਘੁੰਮਦੀ ਆ, ਟ੍ਰੇਨ ਸਿੱਧੀ ਵੀ ਜਾਂਦੀ ਆ, ਟ੍ਰੇਨ ਤਕੋਣੀ ਵੀ ਚੱਲਦੀ ਆ, ਟ੍ਰੇਨ ਐਂ ਵੀ ਚੱਲਦੀ ਆ। ਉਹ ਤਾਂ ਲੀਹ 'ਤੇ ਜਾ ਕੇ ਪਤਾ ਲੱਗਦਾ ਵੀ ਟ੍ਰੇਨ ਸਿੱਧੀ, ਆਪਾਂ ਨੂੰ ਐਂ ਲੱਗਦਾ ਵੀ ਇਹ ਤਾਂ ਸਿੱਧੀ ਹੋ ਜਾਂਦੀ ਹੈ, ਇਹ ਤਾਂ ਹੋਰ ਕਿਤੇ ਜਾਣੀ, ਉਹ ਗੋਲ ਵੀ ਮੁੜਦੀ ਆ ਐਦਾਂ ਵੀ, ਉਹ ਲੀਹ ਐਦਾਂ ਵੀ ਬਣੀ ਹੁੰਦੀ ਆ।
mummy. ਆਏ ਆਏ ਆਏ।
ਹਾਂ, ਉਹ ਲੀਹ ਹਰੇਕ ਤਰ੍ਹਾਂ ਦੀ ਬਣੀ ਹੁੰਦੀ ਆ।
Mummy,
ਉਹ ਲੀਹ 'ਤੇ ਚੱਲਣ ਦਾ ਸਲੀਕਾ ਆਪਾਂ ਨੂੰ ਖੁਦ ਨੂੰ ਹੋਣਾ ਚਾਹੀਦਾ, ਖੁਦ ਚੁਣਨਾ ਹੈ ਆਪਾਂ ਨੇ। ਨਵੇਂ ਸਾਲ ਦੇ ਵਿੱਚ ਤੁਸੀਂ ਵੀ ਚੁਣਿਓ, ਠੀਕ ਆ ਜੀ।
mummy.
ਚਲੋ ਜੀ, ਹੁਣ ਮਿਲਦੇ ਆ ਤੁਹਾਨੂੰ ਨਵੇਂ ਸਾਲ ਦੇ ਵਿੱਚ ਨਵੇਂ ਨਵੇਂ ਬਲੌਗ ਦੇ ਨਾਲ, ਨਵੀਂ ਉਮੀਦ ਦੇ ਨਾਲ, ਨਵੇਂ ਸਬਸਕ੍ਰਾਈਬਰ ਜੁੜਨ ਆਪਣੇ ਨਾਲ, ਆਪਣੀ ਫੈਮਿਲੀ ਹੋਰ ਵੱਡੀ ਹੋਵੇ। ਓਕੇ ਜੀ, bye bye, tata, take care. 2022 welcome to, welcome to 2024।
Bye bye, tata, see you.
ਠੀਕ ਹੈ ਜੀ, bye,
Bye bye 2023।
Happy new year ਕਰਿਓ, ਹੈਪੀ ਨਿਊ ਇਅਰ।
Happy new year ਜੀ।
ਹੁਣ ਨਹੀਂ ਜਾ ਲਵਾ।
Bye bye.
Happy new year, happy new year.
Happy new year.